ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਦੇ ਹਾਲਾਤ ਬੜੇ ਤਰਸਯੋਗ ਬਣੇ ਹੋਏ ਨੇ। ਦੁਨੀਆ ਵਿੱਚ ਜਿੱਥੇ ਕਿਤੇ ਭੀੜ ਪਈ, ਔਖਿਆਈ ਆਈ, ਪੰਜਾਬ ਮੋਢੇ ਦੇ ਨਾਲ ਮੋਢਾ ਜੋੜ ਕੇ ਖੜਿਆ। ਪੰਜਾਬ ਕਿੱਥੇ ਕਿੱਥੇ ਖੜਿਆ, ਪੰਜਾਬ ਦੀਆਂ ਸਿਫਤਾਂ ਵਿੱਚ ਸ਼ਾਇਰ ਇੰਜ ਅਰਜ਼ ਕਰਦਾ ਹੈ: ਜਦੋਂ ਕਦੇ ਭੀੜ ਕੋਈ ਬਣੀ ਦੇਸ਼ ਕੌਮ ਉੱਤੇ, ਮੋਹਰਲੀ ਕਤਾਰ ਵਿੱਚ ਖੜਿਆ ਪੰਜਾਬ ਹੈ। ਕਿਹੜੀ ਹੈ ਲੜਾਈ ਜਿਹੜੀ ਲੜੀ ਨਹੀਂ ਪੰਜਾਬੀਆਂ ਨੇ, ਜਾ ਕੇ ਸਰਹੱਦਾਂ ਉੱਤੇ ਲੜਿਆ ਪੰਜਾਬ ਹੈ। ਭਰਦਾ ਗਵਾਹੀ ਇਤਿਹਾਸ ਹਰ ਮੋਰਚੇ ਤੇ, ਭੇਟ ਕੁਰਬਾਨੀਆਂ ਦੀ ਚੜ੍ਹਿਆ ਪੰਜਾਬ ਹੈ। ਮੁੱਢ ਹੀ ਸ਼ਹਾਦਤਾਂ ਦਾ ਬੰਨ੍ਹਿਆ ਪੰਜਾਬ ਨੇ, ਸਬਕ ਸ਼ਹੀਦਾਂ ਵਾਲਾ ਪੜ੍ਹਿਆ ਪੰਜਾਬ ਹੈ। ਭਾਰਤ 'ਚ ਉਂਝ ਪਰਦੇਸ ਹੋਰ ਵਸਦੇ, ਭਾਰਤ 'ਚ ਉਂਝ ਪਰਦੇਸ ਹੋਰ ਵਸਦੇ, ਮੌਤ ਵਾਲੇ ਬੂਹੇ ਪਹਿਲਾਂ ਵੜਿਆ ਪੰਜਾਬ ਹੈ। ਮਦਦ ਨਾ ਕੀਤੀ ਕਦੇ ਕਿਸੇ ਨੇ ਪੰਜਾਬੀਆਂ ਦੀ, ਹੜ੍ਹਾਂ ਵਿੱਚ ਕਈ ਵਾਰ ਹੜ੍ਹਿਆ ਪੰਜਾਬ ਹੈ। ਇਸ ਨੂੰ ਮੁਕਾਉਣ ਵਾਲੇ ਮੁੱਕ ਗਏ ਜਹਾਨ ਵਿੱਚੋਂ, ਸਮੇਂ ਦੇ ਹਾਲਾਤਾਂ ਵਿੱਚ ਸੜਿਆ ਪੰਜਾਬ ਹੈ। ਬਈ ਸਿੰਬਲ ਮਜਾਰੇ ਵਾਲਾ ਆਖਦਾ ਮਦਨ ਸਿੰਘ, ਅੜੇ ਨਾ ਕੋਈ ਜਿੱਥੇ ਉੱਥੇ ਅੜਿਆ ਪੰਜਾਬ ਹੈ, ਅੜੇ ਨਾ ਕੋਈ ਜਿੱਥੇ ਉੱਥੇ ਅੜਿਆ ਪੰਜਾਬ ਹੈ।